ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, welcome ਕਰਦੇ ਹਾਂ jass salina vlog ਤੇ ਤੁਹਾਡਾ, ਤੇ ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਘਰੇ ਆ, ਤੇ ਜਦੋਂ ਘਰੇ ਹੋਣਾ ਫਿਰ ਉਦੋਂ ਹੁੰਦਾ ਕਿ ਯਾਰ ਆਪਾਂ ਘਰ ਦਾ ਕੁਛ ਨਾ ਕੁਛ ਸਵਾਰ ਲਈਏ ਨਾ, ਘਰੇ ਕੁਛ ਨਾ ਕੁਛ ਕੀਤਾ ਜਾਵੇ। ਤੇ ਜਿਹੜੇ ਆ ਕਰਚੇ ਜਿਨ੍ਹਾਂ 'ਚ ਮੈਂ ਫਿਰਦਾ, ਤੁਸੀਂ ਦੇਖ ਪਾ ਰਹੇ ਹੋ, ਸਰੋਂ ਦੇ ਆ, ਇਹ ਵੱਢ ਲਈ ਸਰੋਂ ਆਪਾਂ। ਸਰੋਂ ਵੱਢਣ ਤੋਂ ਬਾਅਦ ਹੁਣ ਘਰ ਦੇ ਬੈਕ ਸਾਈਡ ਨਾ ਰੂੜੀ ਕਾਫੀ ਜ਼ਿਆਦਾ ਵੱਡੀ ਹੋਈ ਪਈ ਸੀਗੀ, ਫਿਰ ਮੈਂ ਕਿਹਾ ਯਾਰ ਇਹਦੇ ਵਿੱਚ ਖਿਲਾਰ ਦਈਏ ਆਪਾਂ। ਤੇ ਇੱਕ ਪਲਾਟ ਆਪਣਾ ਇਰਾਦਾ ਵੀ ਕਿ ਦੂਜੀ ਨਹੀਂ ਪਕਾਵੀਂ ਮੱਕੀ ਜਾਂ ਦੂਜੀ ਮੱਕੀ ਬੀਜਣ ਦਾ ਸੀਗਾ ਇੱਥੇ 2 ਕਨਾਲ ਥਾਂ। ਤੇ ਜਿਹੜਾ ਉੱਧਰਲਾ ਆਪਣਾ ਸਰੋਂ ਵੱਢੀ ਸੀ, ਉੱਥੇ ਆਪਾਂ ਬੀਜਾਂਗੇ ਚਰੀ, ਠੀਕ ਆ, ਕਿਉਂਕਿ ਮੱਕੀ ਪਹਿਲੀ ਅੱਗੇ ਕਦੇ ਬੀਜੀ ਨਹੀਂ, ਫਸਟ ਟਾਈਮ ਮੱਕੀ ਬੀਜਣੀ ਆ, ਤੇ ਇਹ ਨਾ ਖਰਾਬ ਹੀ ਹੋ ਜੇ ਹਨਾ। ਬਾਪੂ ਤਾਂ ਕਹਿੰਦਾ ਰਹਿਣ ਦੇ, ਤੂੰ ਪੁੱਠੇ ਪੰਗੇ ਲੈਣਾ। ਤੇ ਗਾਵਾਂ ਦੋ ਹੀ ਆ, ਤੇ ਥਾਂ ਇੱਥੇ ਘਰ ਕੋਲੇ ਆਪਣਾ 4 ਕਨਾਲਾਂ ਬਣ ਜਾਂਦਾ। ਫਿਰ ਆਹ ਬਰਸੀਨ ਕਨਾਲ ਹੈਗੀ ਆ, ਜਦੋਂ ਬਰਸੀਨ ਵੱਢਾਂਗੇ ਆਪਾਂ ਉਦੋਂ ਨੂੰ ਆਪਣੀ ਚਰੀ ਤਿਆਰ ਹੋ ਜਾਊਗੀ। ਪਰਲਾ ਕਿਆਰਾ ਆਪਾਂ ਰੌਣੀ ਕਰ ਦੇਣਾ ਉਹਨੂੰ, ਆਪਣਾ ਉੱਥੇ ਚਰੀ ਬੀਜ ਦਾਂਗੇ। ਇਹਦੇ ਵਿੱਚ ਰੂੜੀ ਪਾਈ ਜਾ ਰਹੀ। ਜਿਹੜੀ ਆਹ ਕਰਚੇ ਆ, ਉਹ ਕਰਚੇ ਉਹ ਕੋਈ ਬਾਈ ਪੁੱਛਦਾ ਸੀ, ਕਹਿੰਦਾ ਪਾਣੀ ਲਾ ਦਿਓ, ਮੈਂ ਪੱਟ ਕੇ ਲੈ ਜਾਊਂਗਾ, ਸਾਡਾ ਬਾਲਣ ਬਣ ਜਾਊਗਾ। ਤੇ ਆਹ ਜਿਹੜੇ ਕਰਚੇ ਆ, ਉਹ ਕਹਿੰਦੇ ਇਹ ਤੁਸੀਂ ਵਾਹ ਵੂਹ ਦੇ ਵਿੱਚ ਇਹਨੇ ਲੋੜ ਨਹੀਂ। ਹੁਣ ਵਿੱਚੇ ਰੂੜੀ ਖਿੱਚਣ ਲੱਗੇ ਆ ਕਿਰਾਏ ਦੇ ਨਾਲ, ਨਾ ਥਾਂ ਖਾਲੀ ਹੋ ਜਾਊਗਾ, ਰੂੜੀ ਕਾਫੀ ਵੱਧਦੀ ਜਾਂਦੀ ਸੀ ਇੱਧਰ ਨੂੰ ਹਨਾ, ਤੇ ਨਾਲੇ ਆਪਣਾ ਰੇਹ ਬਣ ਜਾਊਗਾ, ਨਾਲੇ ਇੱਥੇ ਜਗ੍ਹਾ ਖਾਲੀ ਹੋ ਜਾਊਗੀ। ਤੇ ਫਿਰ ਇਸ ਵਾਰ ਆਪਾਂ ਹਲਦੀ ਵੀ ਮੈਂ ਸੋਚਿਆ ਕਿ ਹਲਦੀ ਲਾਉਣੀ, ਹਲਦੀ ਦਾ ਹੁਣ ਸੀਜ਼ਨ ਆ, ਤੇ ਹਲਦੀ ਦੀ ਤਾਂ ਆਪਾਂ ਆਪਦੀ ਘਰ ਦੀ ਹਲਦੀ ਲਾਵਾਂਗੇ ਥੋੜ੍ਹੀ ਜਿਹੀ ਬਣਾ ਕੇ। ਉੱਪਰ ਤਾਂ ਤੁਸੀਂ ਦੇਖਦੇ ਹੀ ਹੋ ਕਿ ਆਪਾਂ ਨੂੰ ਸ਼ੌਂਕ ਆ ਹਨਾ ਕਿ ਫਲ ਫਰੂਟਾਂ ਦੇ ਬੂਟੇ ਲਾਉਣ ਦਾ। ਤੇ ਚਲੋ ਆਪਾਂ ਕਰਦੇ ਹਾਂ ਵਲੌਗ ਕੰਟੀਨਿਊ, ਜੁੜੇ ਰਹੋ ਸਾਰੇ ਜਣੇ, ਫਿਰ ਮਿਲਾਉਣੇ ਸਾਰੀ ਫੈਮਿਲੀ ਨੂੰ, ਠੀਕ ਆ। ਛੱਡ ਕੇ ਨਾ ਜਾਇਓ ਸਾਰੇ ਜਾਣੇ। ਜੇ ਤੁਹਾਨੂੰ ਵਧੀਆ ਸਾਡੇ ਪੇਂਡੂ ਜਿਹੇ ਦੇਸੀ ਜਿਹੇ ਵਲੌਗ ਵਧੀਆ ਲੱਗਦੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਓਕੇ, ਜਿੱਦਾਂ ਦੇ ਹੈਗੇ ਆਪਾਂ ਤੁਹਾਡੇ ਨਾਲ ਸਾਹਮਣੇ ਆ ਜਾਂਦੇ ਬਾਈ ਜੀ, ਤੁਸੀਂ ਪਸੰਦ ਕਰਦੇ ਹੋ, ਧੰਨਵਾਦ ਆ ਤੁਹਾਡਾ। ਤੁਸੀਂ ਆਪਦੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਡੀਆਂ ਵੀਡੀਓ ਦੇਖਦੇ ਹੋ। Okay, thank you so much ਆ। ਓਕੇ, ਚਲੋ ਆਓ ਫਿਰ ਆਪਾਂ ਥੋੜ੍ਹੀ ਜਿਹੀ ਰੂੜੀ ਦਾ ਟੀਸੀ ਢਾਲੀ ਜਾਂਦੇ ਆ, ਵੀ ਕਿਰਾਏ ਵਿੱਚ ਪੈਂਦਾ ਸੌਖਾ ਹੋ ਜੇ, ਫਿਰ ਸਾਰਾ ਕਿਰਾਇਆ ਨਾ ਖਿੱਚ ਖਿੱਚ ਕੇ ਆਪਾਂ ਇੱਥੇ ਖਿਲਾਰ ਦੇਣੀ ਆ, ਠੀਕ ਆ। ਓਕੇ, ਲੈ ਫਿਰ ਬਾਪੂ ਨੇ ਮਾਰਤੀ ਆਵਾਜ਼, ਕਹਿੰਦਾ ਆ ਜਾ ਮੁੰਡਿਆ, ਲਾ ਗਾ ਗੇੜੇ ਤੂੰ ਦੋ। ਬਾਪੂ ਨਾਲ ਜਮਾਂ ਹੀ ਬਾਪੂ ਸਾਡਾ ਟੈਨਸ਼ਨ ਜਮਾਂ ਫਾਰਗਾ ਕਬੀਲਦਾਰੀ ਤੋਂ, ਕਹਿੰਦਾ ਤੂੰ ਹੀ ਲਾ ਗੇੜੇ। ਮੈਂ ਰੂੜੀ ਦਾ ਸਿਰ ਲੌਂਕ ਗਿਆ ਥੱਲੇ ਨੂੰ, ਹੁਣ ਆਪਾਂ ਇਹਨੂੰ ਕਿਰਾਏ ਨਾਲ ਖਿੱਚ ਦੇਣੀ ਸਾਰੀ।
ਲਓ ਵੀ ਦੋਸਤੋ, ਹੁਣ ਦੱਸਿਓ ਵੀ ਕਿਹਦੇ ਕਿਹਨੇ ਫੋਰਡ ਸਾਂਭ ਕੇ ਰੱਖੇ ਹੋਏ ਆ। ਪੁਰਾਣੇ ਫੋਰਡ ਆਪਣੇ ਕੋਲ 3610 ਆ ਅਤੇ ਆਪਾਂ ਇਹਦੇ ਨਾਲ ਹੀ ਕੰਮ ਕਰਦੇ ਜਿੰਨਾ ਕਰਦੇ ਹਾਂ ਆਪਦਾ। ਅਤੇ ਰੂੜੀ ਹੁਣ ਥੋੜ੍ਹੇ ਜਿਹੇ ਆਪਾਂ ਸਿਰ ਜਿਹਾ ਬਣਾ ਲਿਆ, ਥੋੜ੍ਹੀ ਥੋੜ੍ਹੀ ਖਿਲਾਰ ਲਈ, ਜਮਾਂ ਨਹੀਂ ਖਿੱਚੀ। ਹੁਣ ਟਰੈਕਟਰ ਉੱਤੇ ਚੜ੍ਹਦਾ ਹੋ ਜੂ ਆਪਣਾ। ਜੇ ਟਰੈਕਟਰ ਉੱਤੇ ਚੜ੍ਹਨ ਲੱਗ ਗਿਆ ਪੂਰਾ ਰੂੜੀ ਉੱਤੇ, ਫਿਰ ਪੂਰਾ ਵੱਡਾ ਭਰ ਕੇ ਕਿਰਾਇਆ ਆਪਾਂ ਕੱਢ ਲਾਂਗੇ ਵਿੱਚੋਂ, ਫਿਰ ਆਟੋਮੈਟਿਕ ਖਿੱਲਰ ਜਾਊਗੀ ਰੂੜੀ। ਫਿਲਹਾਲ ਹਜੇ ਆਪਾਂ ਛੋਟੇ ਥੋੜ੍ਹੇ ਕਿਰਾਏ ਭਰਦੇ ਹਾਂ। ਥੋੜ੍ਹੇ ਕਿਰਾਏ ਇਸ ਕਰਕੇ ਭਰਦੇ ਹਾਂ, ਜੇ ਜ਼ਿਆਦਾ ਭਰ ਲਏ ਤਾਂ ਮੁੱਢ ਥਾਂ ਨੀਵਾਂ ਹੋ ਜਾਊਗਾ। ਜੇ ਨੀਵਾਂ ਹੋਊਗਾ, ਟਰੈਕਟਰ ਰੂੜੀ ਦੇ ਉੱਤੇ ਨਹੀਂ ਚੜ੍ਹਨਾ ਹੈ ਨਾ, ਫਿਰ ਪ੍ਰੋਬਲਮ ਆਊਗੀ। ਸੋ ਥੋੜ੍ਹੇ ਥੋੜ੍ਹੇ ਕਰਕੇ ਸਾਰੇ ਕਰਚਿਆਂ ਦੇ ਵਿੱਚ ਆਪਾਂ ਖਿਲਾਰਨ ਲੱਗੇ ਸਿਰੇ ਤੋਂ ਸਿਰੇ ਤੱਕ।
ਲਓ ਵੀ ਦੋਸਤੋ, ਰੂੜੀ ਖਿਲਰ ਗਈ ਆਪਣੀ। ਤੁਹਾਨੂੰ ਦਿਖਾਉਣੇ ਆ ਕਿੰਨੀ ਘੈਂਟ ਲੱਗਦੀ ਚੀਜ਼। ਕਿਰਾਏ ਨਾਲ ਖਿਲਾਰੀ ਆ ਤੇ ਬਾਪੂ ਖਿਲਾਰਨ ਨਹੀਂ ਦਿੰਦਾ ਸੀ, ਕਹਿੰਦਾ ਵਿੱਚ ਕਰਚੇ ਆ, ਤੂੰ ਲੋਟ ਨਹੀਂ ਆਉਣਾ, ਇਦਾਂ ਨਹੀਂ ਆਉਣਾ। ਸੋ ਬਾਪੂ ਹੁਣ ਥੋੜ੍ਹੇ ਪੁਰਾਣੇ, ਉਹਨਾਂ ਤੋਂ ਉਹ ਪੁਰਾਣੇ ਟਾਈਮ ਨਾਲ ਚੱਲਦੇ ਆ, ਆਪਾਂ ਥੋੜ੍ਹੀ ਜਿਹੀ ਨਵੀਂ ਸੋਚ ਵਾਲੇ ਬੰਦੇ ਆ, ਹਨਾ। ਤੇ ਤੁਹਾਨੂੰ ਦਿਖਾਉਣਾ ਮੈਂ ਕਿੰਨੀ ਘੈਂਟ ਖਿਲਰੀ, ਜਮਾਂ ਵੀ ਇਦਾਂ ਲੱਗਦਾ ਹੱਥਾਂ ਨਾਲ ਪਾਈ ਹੁੰਦੀ, ਇਦਾਂ ਰੂੜੀ ਖਿਲਾਰੀ ਆਪਾਂ ਕਿਰਾਏ ਦੇ ਨਾਲ, ਹਨਾ। ਲੈ ਫਿਰ ਕਰਿਓ ਖਾਂ ਚੈੱਕ, ਸਾਰੇ ਕਿਆਰੇ ਦੇ ਵਿੱਚ ਇੱਕੋ ਸਾਰ ਖਿਲਰੀ ਕਿ ਨਹੀਂ ਖਿਲਰੀ ਰੂੜੀ। ਇਹ ਜਿਹੜਾ ਕਿਆਰਾ ਇੱਕ ਤਾਂ ਆਪਣੀ ਇੱਥੋਂ ਥਾਂ ਵਿਹਲਾ ਹੋ ਗਿਆ, ਇਹ ਬਹੁਤ ਇੱਥੇ ਟਿੱਬਾ ਲੱਗਾ ਪਿਆ ਸੀ ਤਾਂ ਤੱਕ, ਤੇ ਮੇਰੇ ਹਿਸਾਬ ਨਾਲ ਤਿੰਨ ਟਰਾਲੀਆਂ ਵਾਂਗੂ ਰੂੜੀ ਹੋਊਗੀ ਇੱਥੇ, ਜਿਹੜੀ ਆਪਾਂ ਇੱਥੋਂ ਖਿੱਚ ਕੇ, ਬਹੁਤ ਨੀਵਾਂ ਥਾਂ ਇੱਥੇ ਖਿੱਚ ਕੇ ਜਿਹੜੀ ਆਪਾਂ ਇਸ ਦੋ ਕਨਾਲਾਂ 'ਚ ਹੀ ਖਿਲਾਰਤੀ ਆ। ਓਕੇ, ਹੁਣ ਇਹਦੇ ਉੱਤੇ ਅਤੇ ਮੌਸਮ ਵੀ ਖਰਾਬ ਆ, ਤੇ ਪਰਮਾਤਮਾ ਬਚਤੀ ਰੱਖੇ, ਕਣਕਾਂ ਵੀ ਪੱਕੀਆਂ ਹੋਈਆਂ ਵਾ ਮੀਂਹ ਮੂੰਹ ਤੋਂ ਤਾਂ। ਜੇ ਰੱਬ ਨਾ ਕਰੇ ਮੀਂਹ ਪੈਂਦਾ, ਜੇ ਥਾਂ ਇਦਾਂ ਹੀ ਰੌਣੀ ਹੁੰਦਾ, ਫਿਰ ਤਾਂ ਇਹਨੂੰ ਇਦਾਂ ਹੀ ਆਪਾਂ ਰੋਟਾਵੀਟਰ ਫੇਰ ਦਾਂਗੇ ਇਹਦੇ ਤੇ, ਤੇ ਨਹੀਂ ਫਿਰ ਆਪਾਂ ਇਹਨੂੰ ਰੌਣੀ ਕਰ ਦਾਂਗੇ। ਰੌਣੀ ਕਰਕੇ ਫਿਰ ਇਹਦੇ ਤੇ ਰੋਟਾਵੀਟਰ ਫੇਰ ਦਾਂਗੇ। ਰੋਟਾਵੀਟਰ ਦੋ ਤਿੰਨ ਵਾਰੀ ਫੇਰਿਆ, ਜਿਹੜੇ ਵਿਚਲੇ ਕਰਚੇ ਉਹ ਸਾਰੇ ਟੋਟੇ ਹੋ ਜਾਣਗੇ, ਨਿੱਕੇ ਨਿੱਕੇ ਵੱਢੇ ਜਾਣਗੇ। ਤੇ ਜਿਹੜੇ ਉਧਰ ਲੰਬੇ ਖੜੇ ਹੋਏ ਆ, ਉਹਨੂੰ ਉਦਾਂ ਹੀ ਪਾਣੀ ਲਾ ਦਾਂਗੇ। ਉਹ ਇਦਾਂ ਹੀ ਫਿਰ ਕੋਈ ਪੱਟ ਕੇ ਲੈ ਜਾਊਗਾ, ਬਾਲਣ ਬਣ ਜੂ ਕਿਸੇ ਦਾ। ਕੀ ਗੱਲ ਆ, ਘਰ ਦੇ ਵਿੱਚ ਪੂਰਾ ਖਲਾਰਾ ਪੈ ਚੁੱਕਿਆ। ਖਲਾਰਾ ਇਦਾਂ ਪੈ ਗਿਆ ਕਿ ਸਾਰੀ ਜਿਹੜੀ ਸਰੋਂ ਅੰਦਰ ਰੱਖੀ ਹੋਈ ਸੀਗੀ ਤੇ ਇੰਨੀ ਕੁ ਜਗ੍ਹਾ ਸੰਦ ਲਾਉਣ ਨੂੰ ਬਚੀ ਆ, ਤੇ ਉਹ ਪਰੇ ਤੇ ਸਰੋਂ ਹੀ ਸਰੋਂ ਪਈ ਆ। ਜਿੰਨਾ ਚਿਰ ਇਹ ਨਿਕਲਦੀ ਨਹੀਂ 5-7 ਦਿਨਾਂ ਤੱਕ, ਓਨਾ ਚਿਰ ਘਰ ਦੇ ਵਿੱਚ ਦੇਖੋ ਸਾਰਾ ਕਿਤੇ ਕੋਈ ਕਿੱਥੇ। ਹੁਣ ਟਰੈਕਟਰ ਕੱਢਿਆ ਸੀ, ਗੱਡੀ ਇੱਥੇ ਕੀਤੀ ਆ। ਉਹ ਕਿੰਨਾ ਖਲਾਰਾ ਪਿਆ ਹੋਇਆ। ਕਬੂਤਰ ਛੱਡਣੇ ਆ, ਛੱਡਣ ਨੂੰ ਥਾਂ ਹੈ ਨਹੀਂਗਾ, ਵਿਹੜਾ ਭਰਿਆ ਪਿਆ। ਹਾਂ, ਤੇਰਾ ਕੀ ਰੌਲਾ ਓਏ? ਹੈਂ, ਤੇਰਾ ਕੀ ਰੌਲਾ? ਚਲ ਆ ਛੱਡਾਂ ਤੈਨੂੰ ਮੈਂ। ਇਹਨੂੰ ਇਹ ਹੋ ਗਿਆ ਆ ਇੱਥੇ ਕਾਹਤੋਂ ਰੱਖਦੇ ਨੇ ਮੂਹਰੇ ਦੇ? ਇਹਨੂੰ ਇਹ ਹੋ ਗਿਆ ਕਿ ਵੀ ਪਤਾ ਨਹੀਂ ਉਧਰ ਕੀ ਕਰਦੇ ਸੀ ਤੇ ਮੈਂ ਰਹਿ ਗਿਆ। ਹੈਂ, ਜਾ ਦੇਖਿਆ ਜਾਏ ਕੀ ਕੀਤਾ ਉਧਰ। ਜਾ ਦੇਖਿਆ, ਦੇਖਿਆ, ਦੇਖਿਆ ਜਾ। ਹੁਣ ਦੇਖ ਕੇ ਆਊਗਾ ਸਾਰਾ, ਚੈੱਕ ਕਰੂਗਾ ਟਰੈਕਟਰ ਟਰੂਕਟਰ ਨੂੰ ਵੀ ਕੀ ਚੱਕਰ ਆ, ਇੰਨਾ ਰੌਲਾ ਰੱਪਾ ਪੈਂਦਾ ਸੀ, ਕੀ ਹੁੰਦਾ ਸੀਗਾ। ਹੁਣ ਇਹ ਸਾਰੀ ਇਹ ਆਪਦਾ ਪੂਰਾ ਜਾਇਜ਼ਾ ਲਊਗਾ। ਉਹ ਪਿੱਛੇ ਰੂੜੀ ਖਿਲਾਰੀ ਆ ਉਧਰ। ਆਹੋ। ਲਓ ਵੀ ਐਸ਼ ਪੁੱਤ ਨੂੰ ਮਿਲੋ। ਇਹ ਕੁੜੀ ਵੇਖੀ ਲੱਗਦੀ ਕਿਤੇ, ਇਹ ਵੱਡੀ ਵੇਖੀ ਲੱਗਦੀ ਕੁੜੀ ਕਿਤੇ। ਏ ਓਏ, ਅੱਜ ਤੇਰੇ ਕਿਵੇਂ ਜੂੜਾ ਕੀਤਾ ਓਏ? ਖੜਿਆ, ਖੜੀ, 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 ਗੱਲ ਸੁਣੀ। ਅੱਜ ਕਿਵੇਂ ਤੇਰੇ ਬਾਲ ਬੂਲ ਬੰਨੇ ਚੰਗੀ ਤਰ੍ਹਾਂ? ਹੱਸ ਕੇ ਦਿਖਾਈਂ ਐਸ਼, ਹੱਸ ਕੇ ਦਿਖਾਈਂ। ਖੜ ਕੇ ਹੱਸ, ਖੜ ਕੇ ਹੱਸ, ਖੜ ਕੇ ਹੱਸੀਂ। ਓਏ ਕਾਕਾ ਵੱਡਾ ਹੋ ਚੱਲਿਆ ਸਾਡਾ। ਗੱਲ ਸੁਣ ਮੇਰੀ ਉਰੇ, ਦੰਦ ਦਿਖਾ। ਦਿਸਿਆ ਨਹੀਂ ਹਜੇ। ਰੋਂਦਾ ਸੀ ਕੱਲ, ਦੰਦ ਗਵਾਚ ਗਿਆ ਸੀ, ਹੁਣ ਲੱਭਿਆ ਕਿਤੋਂ? ਸਾਂਭ ਕੇ ਰੱਖੀਂ ਚੰਗਾ, ਜਿੰਨਾ ਚਿਰ ਨਵਾਂ ਦੰਦ ਨਹੀਂ ਆਉਂਦਾ।
ਆਈ ਨਹੀਂ।
ਹਾਂ।
ਉਹ ਤੇ ਕੋਠੇ ਤੇ ਸੁੱਟਤਾ।
ਕੋਠੇ ਤੇ ਕਦੋਂ ਸਿੱਟਤਾ?
ਮੰਮਾ ਨੇ ਕਿਹਾ।
ਮੰਮਾ ਨੇ ਸਿੱਟਤਾ। ਕਹਿੰਦੇ ਨਵਾਂ ਨਵਾਂ ਦੰਦ ਆਊਗਾ। ਹੈਂ? ਇਹ ਤਾਂ ਆਉਣਾ ਹੀ ਨਹੀਂਗਾ ਜਿੰਨਾ ਚਿਰ ਪੁਰਾਣਾ ਨਹੀਂ ਸਿੱਟਦੇ। ਜੇ ਨਾ ਆਇਆ ਫਿਰ ਪੁਰਾਣਾ ਹੀ ਲਾਉਣਾ ਪੈਣਾ, ਸਾਂਭ ਕੇ ਰੱਖਣਾ ਸੀ ਐਸ਼। ਜੇ ਨਵਾਂ ਨਾ ਆਉਂਦਾ ਫਿਰ ਪੁਰਾਣਾ ਹੀ ਲਾਉਣਾ ਪੈਣਾ ਸੀ ਆਪਾਂ ਨੂੰ। ਓਏ ਪੱਪ ਕਜੂੜਾ, ਹੁਣ ਨਹੀਂ ਇਹਨੇ ਸਾਹਮਣੇ ਆਉਣਾ। ਆ ਦੇਖੋ ਦੋਨੇ ਖੇਡਣ ਤੇ ਲੱਗੇ ਹੋਏ ਆ। ਉਹ ਛਾਲਾਂ ਮਾਰਦੀ ਉੱਤੋਂ ਦੀ। ਹਾਂ, ਬਾਹਲਾ ਪਿਆਰ ਆਉਂਦਾ ਇਸ ਤੈਨੂੰ ਇਹਦਾ। ਜੀ ਕਰਦਾ ਖਾ ਜਾਵਾਂ, ਕਹੂਗੀ ਨਾ, ਜੀ ਕਰਦਾ ਇਹਨੂੰ ਮੈਂ ਖਾ ਜਾਵਾਂ।
ਇਹਨਾਂ ਦੋਨਾਂ ਦੀ ਦਿਹਾੜੀ ਐਂ ਲੰਘਦੀ ਆ। ਦੋਨਾਂ ਉਹ ਕੋਲੇ ਹੋਇਆ ਬੈਠਾ ਉਹਦੇ। ਬਸ ਇਹ ਸਾਰਾ ਦਿਨ ਇਦਾਂ ਦੋਨੇ ਜਣੇ ਖੇਡਦੇ ਰਹਿੰਦੇ ਆ। ਦੇਖ ਐਸ਼ ਨਾਲ ਤਾਂ ਬਹੁਤ ਲਿਆ ਜਾ ਨਹੀਂ, ਬਹੁਤ ਪਿਆਰਾ ਬੱਚਾ ਨਾ ਐਸ਼।
ਜੀ ਕਰਦਾ ਇਹਨੇ ਉੱਪਰ ਨੂੰ ਜਾ ਕੇ ਮੀਟ ਬਣਾ, ਮੀਟ ਮੀਟ ਆਈ।
ਬਾਹਲਾ ਮੋਹ ਆਉਂਦਾ ਐਸ਼ ਤੈਨੂੰ ਇਹਦਾ।
ਇਹਨੂੰ ਇੱਥੇ ਪੋਟੀ ਨਹੀਂ ਆਉਂਦੀ।
ਹੈ?
ਇਹਨੂੰ ਪੋਟੀ ਨਹੀਂ ਆਉਂਦੀ।
ਨਹੀਂ, ਨਹੀਂ ਆਉਂਦੀ।
ਹੁਣ ਵੀ ਚਲੋ ਚਲੋ, ਇਹ ਬਹੁਤ ਗੰਦੀ ਆਦਤ।
ਹੂੰ ਹੂੰ।
ਇਹਨੂੰ ਪੀੜ ਵੀ ਨਹੀਂ ਲੱਗਦੀ।
ਤੇਰਾ ਬੜਾ ਮੋਹ ਕਰਦਾ ਨਾ ਐਸ਼। ਹੈ
ਤੇਰਾ ਨਹੀਂ ਕਰਦਾ।
ਹੈ?
ਤੇਰਾ ਨਹੀਂ ਕਰਦਾ। ਤੇ ਗੇੜਾ ਨਾ ਖਵਾ ਦੀ।
ਨਹੀਂ ਪੁੱਤ, ਉਧਰ ਗੋਹਾ ਖਿੱਲ ਰਿਹਾ, ਉਧਰ ਨਹੀਂ ਲੈ ਕੇ ਜਾਣਾ ਇਹਨੂੰ, ਲਿਬੜ ਜੂ ਸਾਰਾ ਇਹ।
ਬੜ ਜੂ।
ਹੂੰ।
ਕੋਈ ਨਾ, ਜਿਹਦੇ ਸਾਈਕਲ ਉਦੋਂ ਆਪਾਂ ਲੈ ਜਾਂਗੇ ਆਪੇ।
ਅੱਛਾ।
ਅਰੇ ਇੱਧਰ ਜੂਆਂ ਪਈਆਂ ਪਈਆਂ ਇਹਦੇ।
ਕੋਈ ਨਹੀਂ, ਮੈਂ ਦਾਦੀ ਨਵ੍ਹਾ ਦੂਗੀ ਪੁੱਤ।
ਇੱਕ ਤਾਂ ਉਹ ਦੇ, ਉਹ ਲੈ ਕੇ ਆਉਣੀ।
ਨਹੀਂ ਨਹੀਂ, ਵੈਸੇ ਇਹ ਜੂਆਂ ਨਹੀਂ ਪੈਂਦੀਆਂ ਪੁੱਤ, ਇਹ ਸਾਫ਼ ਰਹਿੰਦਾ। ਉਹੀ ਕੁਛ ਲੱਗਾ ਹੋਊਗਾ ਮਿੱਟੀ ਮੁੱਟੀ।
ਆ ਦੇ ਦੇ ਇਹਨੂੰ।
ਨੋ ਗਲ ਪਹੁੰਚ ਭੱਜ ਜੂਗਾ।
ਮੈਂ ਇਹ ਨਾ ਅੱਗੇ ਆਹ ਲੈ ਕੇ ਭੱਜ ਗਿਆ, ਮੈਂ ਫਟਾਫਟ ਆਏ ਕਰਕੇ ਰੋਕਿਆ ਨਾ ਇਹਨੂੰ, ਆਏ ਕਰਕੇ ਕੱਢਿਆ।
ਹਾਂ।
ਆਪਾਂ ਸੰਗ ਚ ਬਸ ਕਰਦੇ।
ਠੀਕ ਹੈ। ਹੁਣ ਆਪਾਂ ਚੜ੍ਹ ਗਏ ਜੀ ਕੰਧ ਤੇ ਘਰ ਦੀ ਤੇ ਕਿਧਰ ਖੁੱਡੇ ਕੋਲੇ। ਹੁਣ ਤੁਹਾਨੂੰ ਚੀਜ਼ ਦਿਖਾਉਣ ਲੱਗੇ ਕੀ ਬਣਾਉਣ ਲੱਗੇ ਆ, ਠੀਕ ਆ। ਇੱਕ ਆਈਡੀਆ ਭਕਾਈ ਤੁਹਾਡੇ ਨਾਲ ਬਹੁਤ ਕਰਦੇ ਨੇ, ਇੱਕ ਕੰਮ ਦੀ ਗੱਲ ਸੁਣਾਉਣੇ ਆ, ਕੰਮ ਤੁਹਾਡੇ ਕੰਮ ਆ ਜੂਗੀ। ਇਹ ਚੀਜ਼ ਕਿੱਦਾਂ ਬਣਦੀ ਆ ਨਾ, ਕਿ ਮੇਰੀ ਆਦਤ ਆ ਥੋੜ੍ਹੀ ਸ਼ੁਰੂ ਤੋਂ ਹੀ ਸ਼ੌਂਕ ਆ, ਇਹੋ ਜਿਹੇ ਪੰਗੇ ਲੈਂਦੇ ਰਹੀਦਾ। ਤੁਹਾਨੂੰ ਮੈਂ ਬੈਕ ਕੈਮਰੇ ਨਾਲ ਦਿਖਾਉਣਾ ਵੀ ਕੀ ਚੀਜ਼ ਬਣ ਰਿਹਾ ਆ। ਆਪਣੀਆਂ ਅੰਗੂਰਾਂ ਦੀਆਂ ਵੇਲਾਂ ਜਿਹੜੀਆਂ ਦੋ ਲਾਈਆਂ ਸੀਗੀਆਂ, ਠੀਕ ਆ, ਬਹੁਤ ਵਧੀਆ ਫੁੱਟੀਆਂ ਹੋਈਆਂ ਇਹ। ਤੇ ਇਹਨਾਂ ਨੂੰ ਚੜ੍ਹਾਉਣ ਵਾਸਤੇ ਚੌਰਸ ਜਾਲ ਬਣ ਰਿਹਾ। ਦੇਖੋ, ਪਹਿਲਾਂ ਜਿਹੜੇ ਮੈਂ ਬਾਂਸ ਲਏ ਆ, ਥੱਲੇ ਬਾਂਸ ਗੱਡ ਲਏ ਆ ਇੱਕੋ ਜਿਹੀ ਦੂਰੀ ਤੇ, ਠੀਕ ਆ। 8-8 ਫੁੱਟੇ ਬਾਂਸ ਸੀਗੇ ਤੇ ਜਿਹੜੇ ਥੱਲੋਂ ਖੜ੍ਹੇ ਕੀਤੇ ਆ, ਜਾਣੀ ਕਿ 7 ਫੁੱਟ ਉੱਚੇ ਆ ਧਰਤੀ ਨਾਲ ਉਹ। ਤੇ ਆਹ ਜਿਹੜੇ ਟੇਢੇ ਬਾਂਸ ਆ, ਇਹ ਹੈਗੇ 12 ਫੁੱਟ, ਜਿਹੜੇ ਇੱਧਰ ਨੂੰ ਇੱਧਰ ਤੋਂ ਇੱਧਰ ਕੰਧ ਤੋਂ ਉੱਥੇ ਤੱਕ ਜਾ ਰਿਹਾ, ਠੀਕ ਆ। ਇਹ 12 ਫੁੱਟ ਬਾਂਸ ਆ। ਜੇ ਆਪਾਂ ਘਰੇ ਮਤਲਬ ਅੰਗੂਰਾਂ ਦੀਆਂ ਵੱਲਾਂ ਵਗੈਰਾ ਲਾਉਣੇ ਜਾਂ ਆਪਾਂ ਕੋਈ ਵੀ ਸਬਜ਼ੀ ਵਾਲੀਆਂ ਲਾਉਣੀਆਂ, ਇੱਦਾਂ ਤੁਸੀਂ ਬਣਾ ਦਿਓ ਤੇ ਬਹੁਤ ਥੱਲੇ ਲੱਛੇ ਲੌਂਕਣਗੇ ਅੰਗੂਰਾਂ ਦੇ, ਥੱਲੇ ਗੁੱਛੇ ਲੌਂਕਣਗੇ। ਤੇ ਚਾਹੇ ਕੋਈ ਸਬਜ਼ੀ ਲਾਉਣੇ ਆ, ਸਬਜ਼ੀ ਥੱਲੇ ਲੌਂਕੂਗੀ, ਤੁਸੀਂ ਉਹਨੂੰ ਕੱਟ ਸਕਦੇ ਹੋ ਕਿਉਂਕਿ ਵਜਨ ਨਾਲ ਥੱਲੇ ਹੀ ਲੌਂਕਣੀ ਹੁੰਦੀ ਹੈ। ਤੇ ਇੱਦਾਂ ਕਿ ਜਿਹੜਾ ਉਹਨੂੰ ਲੱਗਦੀ ਹੈ ਬਿਮਾਰੀ ਲੱਗਦੀ ਹੈ ਜਾਂ ਕੋਈ ਵੀ ਮਿੱਟੀ ਨਾਲ ਟੱਚ ਕਰ ਜਾਂਦਾ ਫਲ, ਤੇ ਉਹ ਤੁਹਾਨੂੰ ਪਤਾ ਕਾਣਾ ਹੋ ਜਾਂਦਾ, ਉਹ ਪ੍ਰੋਬਲਮ ਨਹੀਂ ਆਊਗੀ। ਤੇ ਆਹ ਤਾਂ ਜਿਹੜੀਆਂ ਅੰਗੂਰਾਂ ਦੀਆਂ ਵੇਲਾਂ ਨੇ, ਇਹ ਤਾਂ ਹਮੇਸ਼ਾ ਬਣਦੀਆਂ ਹੀ ਇਹ 'ਤੇ ਚੜ੍ਹ ਕੇ ਨੇ। ਆਹ ਮੈਂ ਨਵੇਂ ਲੈ ਕੇ ਆਂਦੇ ਸੀ, ਉਸ ਦਿਨ ਘੱਟ ਗਏ ਸੀਗੇ। ਆਹ ਜਿਹੜੇ ਬਾਂਸ ਆ, ਆਹ ਲੰਬੇ ਲੈ ਕੇ ਆਂਦੇ, ਪਹਿਲਾਂ 8-8 ਫੁੱਟੇ ਹੀ ਸੀਗੇ, ਹੁਣ 12-12 ਫੁੱਟੇ 3-4 ਪੀਸ ਲਿਆਂਦੇ ਆ ਹੋਰ ਆ ਵੀ ਇੱਧਰ ਖੜ੍ਹੇ ਹੋਏ ਆ, ਠੀਕ ਆ। ਇਹ ਹੁਣ ਕਿੱਦਾਂ ਬਣਾਉਣਾ, ਹੁਣ ਤੁਹਾਨੂੰ ਇਹ ਵਿਧੀ ਦੱਸਦੇ ਆ, ਠੀਕ ਆ, ਸਾਰੀ। ਤੇ ਵਲੌਗ ਕਰਿਓ ਕੰਟੀਨਿਊ। ਤੇ ਘਰ ਦੇ ਇੱਧਰ ਪੂਰੇ ਲੱਗੇ ਪਏ ਆ ਜ਼ੋਰਾਂ ਸ਼ੋਰਾਂ ਉੱਤੇ ਵਿਹੜਾ ਵੂਹੜਾ ਸਾਫ਼ ਕਰਨ। ਅੱਜ ਰਿਸ਼ਤੇਦਾਰਾਂ ਨੇ ਵੀ ਆਉਣਾ, ਠੀਕ ਆ। ਅੱਜ ਅਮਰੀਕਾ ਵਾਲੀ ਮਾਸੀ ਆ ਰਹੀ ਆ। ਤੇ ਕਬੂਤਰ ਆਪਣੇ ਟਹਿਲਦੇ ਫਿਰਦੇ ਪੂਰੇ।
ਓਕੇ, ਤੇ ਇੱਧਰ ਟਰੈਕਟਰ ਵੀ ਆਪਾਂ ਹਜੇ ਧੋਣਾ, ਕੰਮ ਕਾਫੀ ਆ ਅੱਜ ਆਪਣੇ, ਕਿਉਂਕਿ ਗੋਹਾ ਲੱਗ ਗਿਆ। ਉਹ ਪਿੱਛੇ ਆਪਾਂ ਸਾਰੀ ਰੂੜੀ ਖਿਲਾਰੀ ਸੀਗੀ ਤੇ ਗੋਹੇ ਨਾਲ ਪੂਰਾ ਬੁਰਾ ਹਾਲ ਹੋਇਆ ਪਿਆ। ਠੀਕ ਆ, ਹੁਣ ਆਪਾਂ ਫੋਰਡ ਧੋਵਾਂਗੇ, ਪਹਿਲਾਂ ਆਪਾਂ ਇਹ ਕੰਮ ਕਰ ਲਈਏ, ਉਸ ਤੋਂ ਬਾਅਦ ਉਹ ਜਿਹੜਾ ਢੇਰ ਆ ਤੁਹਾਨੂੰ ਦਿਖਾਉਣੇ, ਉਹਨੂੰ ਅੱਗ ਲਾਉਣੀ ਪੈਣੀ। ਸਾਰੇ ਘਰ ਦਾ ਕੂੜਾ ਕਰਕਟ ਹੁੰਦਾ ਇੱਕ ਥਾਂ ਇਕੱਠਾ ਕੀਤਾ ਜਾਂਦਾ, ਮਹੀਨੇ ਬਾਅਦ ਉਹਨੂੰ ਜਲਾਇਆ ਜਾਂਦਾ, ਗੰਦ ਨਹੀਂ ਪਾਇਆ ਜਾਂਦਾ, ਇਨਵਾਇਰਮੈਂਟ ਦਾ ਧਿਆਨ ਰੱਖਿਆ ਜਾਂਦਾ ਕਹਿਣ ਦਾ ਮਤਲਬ। ਠੀਕ ਆ, ਤੇ ਕਬੂਤਰ ਹੁਣ ਸਰੋਂ ਕੱਢ ਕੱਢ ਕੇ ਖਾਈ ਜਾਂਦੇ ਇੱਧਰ। ਤੇ ਆਹ ਖੁੱਡਾ ਵੀ ਤੋਂ ਸਾਫ਼ ਕਰਨਾ, ਖੁੱਡੇ ਦੀ ਛੱਤ ਤੇ ਵੇਖ ਕਿੰਨਾ ਪੱਤਾ ਖਾਨਾ ਖਿਲਰਿਆ ਪਿਆ, ਬੁਰਾ ਹਾਲ ਹੋਇਆ ਪਿਆ। ਲਓ ਜੀ, ਮੇਰੇ ਨਾਲ ਹੈਲਪ ਕਰਨ। ਹੁਣ ਆਪਾਂ ਇੱਥੇ ਤਾਰਾਂ ਇੱਦਾਂ ਤਾਰਾਂ ਵਲਤੀਆਂ ਇੱਥੇ, ਆ ਦੇਖੋ ਉੱਥੇ ਸੇਮ ਹੀ ਉਧਰਲੀ ਸਾਈਡ ਕੰਡਿਆਂ ਉਧਰ ਨੂੰ ਟੰਬਿਆਂ ਨੂੰ ਵਲਾਂਗੇ, ਫਿਰ ਐਸ ਲੋਟ ਕ੍ਰਾਸ ਡੱਬੀ, ਫਿਰ ਡੱਬੀ ਲੋਟ ਵਲਾਂਗੇ। ਆ ਕੱਚੀ ਤਾਰ ਆ ਤੇ 250 ਦੀ ਆ ਜਾਂਦੀ ਹੈ, 2 ਕਿਲੋ ਤਾਰ ਸੀ ਆਪਾਂ ਲਿਆਂਦੀ, 250 ਦੀ ਆਈ ਸੀ ਇਹ, ਤੇ ਇਹਦੇ ਨਾਲ ਵਾਧੂ ਹੋ ਜਾਣਾ ਆਪਣਾ, ਸਰ ਜਾਣਾ ਇੱਥੇ ਮੇਰੇ ਹਿਸਾਬ ਨਾਲ। ਲਿਆ ਵੀ ਮੁੰਡਿਆ, ਇੱਥੋਂ ਆ ਡੱਬੀ ਤੋਂ ਡੱਬੀ ਮਿਣ ਕੇ ਆਹ ਜਗ੍ਹਾ ਤੋਂ ਆਹ ਜਗ੍ਹਾ ਦਾ ਸੰਨ ਇੱਕੋ ਜਿਹਾ ਮਿਣ ਕੇ ਰੱਖਣਾ, ਫਿਰ ਸੋਹਣਾ ਲੱਗਦਾ ਜਾਲ ਬਣਿਆ। ਲਓ ਵੀ ਦੋਸਤੋ, ਆਪਣਾ ਪ੍ਰੋਪਰ ਜਾਲ ਤਿਆਰ ਹੋ ਗਿਆ, ਦੇਖੋ। ਤੇ ਇੱਥੇ ਸਾਰਾ ਖਲਾਰਾ ਅਕਸਰ ਵੀਡੀਓ 'ਚ ਤੁਸੀਂ ਦੇਖਦੇ ਹੋ ਹੁੰਦਾ ਵਿੱਚ ਆਇਆ ਹੋਇਆ। ਤੇ ਆਹ ਇੱਟਾਂ ਉੱਟਾਂ ਸਾਰੀਆਂ ਚੱਕ ਕੇ ਬਾਹਰ ਜਾਂਦੀਆਂ ਆਪਾਂ, ਇਹ ਤੇ ਪੂਰਾ ਐਨ ਪ੍ਰੋਪਰ ਇਹਨੂੰ ਚੌਰਸ ਕਰ ਦੇਣਾ ਥਾਂ ਨੂੰ। ਇਹ ਆਪਾਂ ਇੱਥੇ ਚੱਲਣ ਲੱਗੇ ਆ ਬਾਹਰਲੇ ਪਾਸੇ, ਇੱਟਾਂ ਸਾਰੀਆਂ ਨਵੀਆਂ ਨਵੀਆਂ, ਬਾਅਦ 'ਚ ਕਿਤੇ ਕੰਮ ਆ ਸਕਦੀਆਂ। ਤੇ ਇੱਧਰ ਲਾਤੀ ਆਪਾਂ ਅੱਗ ਬਾਲਣ ਨੂੰ। ਤੁਸੀਂ ਵੀ ਘਰ ਦਾ ਕੂੜਾ ਕਰਕਟ ਜਿਹੜਾ ਹੁੰਦਾ ਨਾ, ਗਲੀਆਂ 'ਚ ਨਾ ਸਿੱਟਿਆ ਕਰੋ, ਇੱਕ ਥਾਂ ਇਕੱਠਾ ਕਰਿਆ ਕਰੋ, ਰੂੜੀ ਤੇ ਨਾ ਸਿੱਟਿਆ ਕਰੋ, ਬਾਅਦ 'ਚ ਇਕੱਠੇ ਕਰਕੇ ਅੱਗ ਲਾ ਦਿਆ ਕਰੋ। ਇਹਦੇ ਨਾਲ ਕੀ ਇਨਵਾਇਰਮੈਂਟ 'ਚ ਖਰਾਬ ਨਹੀਂ ਹੁੰਦਾ, ਲਿਫਾਫਾ ਨਾ ਗਲਦਾ, ਬਹੁਤ ਔਖਾ ਹੋ ਜਾਂਦਾ ਬਾਅਦ 'ਚ। ਲਓ ਵੀ ਇੱਧਰ ਬਾਪੂ ਲੱਗਾ ਜੀ ਚਿਕਨ ਬਣਾਉਣ। ਬੇਬੇ ਨੂੰ ਕਹਿ ਤਾ ਸੀ ਬਣਾ ਦੂੰ, ਕਹਿੰਦੀ ਕਿ ਦੱਸਿਆ ਨਹੀਂ ਉਹਨੂੰ। ਹਾਂ, ਉਦੋਂ ਵੀ ਲੜਾਈ ਹੋ ਗਈ ਸੀ ਨਾ ਥੋੜੀ ਚਿਕਨ ਪਿੱਛੇ। ਹੈਂ, ਠੀਕ ਆ। ਲੈ ਵੀ ਹੁਣ ਆਪਣਾ ਹੋ ਗਿਆ ਸੈਟਅਪ ਰੈਡੀ, ਚੱਲ ਪਿਆ ਪਾਣੀ ਇਹਦੇ 'ਚ। ਠੀਕ ਆ, ਹੁਣ ਇਹ ਆਪਣਾ ਹੈਗਾ ਕਾਰ ਵਾਸ਼ਰ, ਜਿਹਨੂੰ ਆਪਾਂ ਗੱਡੀਆਂ ਧੋਣ ਵਾਸਤੇ, ਟਰੈਕਟਰ ਧੋਣ ਵਾਸਤੇ ਆਪਾਂ ਵਰਤਦੇ ਹਾਂ। ਠੀਕ ਆ, ਤੇ ਆਹ ਦੇਖੋ ਸਾਰਾ ਗੋਹਾ ਲੱਗਾ ਹੋਇਆ, ਪੂਰਾ ਬੁਰਾ ਹਾਲ ਹੋਇਆ ਪਿਆ, ਸਾਰਾ ਸਾਫ਼ ਕਰਨਾ। ਲਓ ਜੀ, ਨਾਲ ਹੀ ਮੀਂਹ ਲੈ ਪਿਆ। ਉਧਰ ਦੇਖੋ ਨੂੰਹ ਸੱਸ ਨੂੰ ਭਾਜੜਾਂ ਪਈਆਂ ਵੀਆਂ। ਭੱਜ ਗਏ, ਭੱਜ ਗਏ, ਭੱਜ ਗਏ, ਟਾਪੂ ਨਾ ਲੱਗ ਜੇ।
ਹਾਂ, ਮੀਂਹ ਹਟ ਗਿਆ, ਜੋ ਪੈ ਉਹ ਭੱਜੀਆਂ ਨਹੀਂ ਉਦੋਂ। ਚੰਗਾ ਹੀ ਹੋਇਆ ਲੀੜੇ ਭੱਜ ਗਏ ਜਿਹੜੇ ਤੁਹਾਡੇ। ਤਾਂ ਕੀ ਕਹਿਣਾ ਕਹਿੰਦੀ। ਲੋ ਵੀ ਘਰ ਦੀ ਰੌਣਕ ਪਹੁੰਚ ਚੁੱਕੀ ਆ। ਹਾਂ, ਕੀ ਖਾਈ ਜਾਂਦੇ ਆ? ਹੂੰ। ਲਓ ਜੀ, ਵੱਡੀ ਭੈਣ ਆਏ ਆ ਮਿਲਣ ਇੱਥੇ ਅੱਜ। ਵੱਡੀ ਭੈਣ ਤੇ ਮਾਸੀ ਜੀ ਘਰ ਪਹੁੰਚ ਚੁੱਕੇ ਆ। ਓਏ, ਇਹਨਾਂ ਦੀ ਬੜੀ ਰਲਦੀ ਆ ਰਾਏ। ਹੁਣ ਮੰਜਾ ਡਾਇਆ ਤੇ ਇਹਦੇ ਉੱਤੇ ਚੜ੍ਹਦੀਆਂ ਪੈਪ ਉੱਤੇ, ਪੈਪ ਦੇ ਜੇ ਜਦ ਕੇ, ਠੀਕ ਆ। ਤੇ ਲਓ ਫਿਰ ਇੱਧਰ ਅਮਰੀਕਾ ਵਾਲੀ ਮਾਸੀ ਨੂੰ ਮਿਲਾਉਣੇ ਆ ਤੇ ਨਾਲੇ ਮਿਲਾਉਣੇ ਵੱਡੀ ਭੈਣ ਨੂੰ। ਹੈਲੋ ਐਵਰੀਬਾਡੀ, ਕਿਵੇਂ ਆ? ਤੇ ਲਓ ਜੀ, ਮਿਲੋ ਮੇਰੀ ਮਾਸੀ ਜੀ ਨੂੰ। ਕਿੱਦਾਂ ਮਾਸੀ? ਇਹ ਅਮਰੀਕਾ ਵਾਲੀ ਮਾਸੀ। ਤੇ ਅਕਸਰ ਤੁਸੀਂ ਸਾਡੇ ਵਲੌਗ ਦੇਖਦੇ ਹੋ ਕਿ ਵੱਡੀ ਭੈਣ ਕੋਲੇ ਜਾਂਦੇ ਹੁੰਦੇ ਤੇ ਵੱਡੀ ਭੈਣ ਅੱਜ ਆਪ ਆਈ ਆ। ਤਾੜੀਆਂ ਵਜਾਓ ਬੱਚਾ ਲੋਕ। ਸੁਭਾਗ ਵਾਲਾ ਦਿਨ ਚੜਿਆ। ਇਹਨੇ ਮਗਰ ਹੀ ਜਾਣਾ ਹੁੰਦਾ। ਕਬੂਤਰ ਆਪਣੇ ਆਪਣਾ ਨਾਸ਼ਤਾ ਕਰਨ ਤੋਂ ਬਾਅਦ ਚੱਲ ਗਏ ਖੁੱਡੇ 'ਚ। ਤੇ
ਨਾਸ਼ਤਾ ਥੋੜੀ ਹੋਇਆ, ਡਿਨਰ ਹੋਇਆ ਉਹਨਾਂ ਦਾ।
ਹੈ ਕੋਈ ਵੀ ਚੀਜ਼ ਪੇਟ 'ਚ ਜਾ ਵੜੀ, ਉਹ ਨਾਸ਼ਤੇ ਹੋ ਗਿਆ। ਉਹ ਹਿੰਦੀ ਦਾ ਸ਼ਬਦ ਆ।
ਨਾਸ਼ਤਾ ਮਾਰਨਿੰਗ ਟਾਈਮ ਦਾ।
ਅੱਛਾ, ਉਹ ਹਿੰਦੀ ਦਾ ਸ਼ਬਦ ਆ। ਹਿੰਦੀ 'ਚ ਫਿਰ ਅਸੀਂ ਥੋੜ੍ਹਾ ਜਿਹਾ ਫੇਲ ਹੀ ਹੁੰਦੇ ਰਹੇ ਆ। ਹਿੰਦੀ ਤੇ ਅੰਗਰੇਜ਼ੀ ਸਾਡੀ ਘੱਟ ਹੀ ਬਣਦੀ ਸੀ। ਤੇ ਲਓ ਇਧਰ ਮਾਤਾ ਮਿਲਕਿੰਗ ਕਰੀ ਜਾਂਦੇ ਆ। ਕਿੱਦਾਂ ਮਾਂ, ਸੈੱਟ ਆ?
ਓਏ ਹੋਏ।
ਅੱਜ
ਓਹੋ, ਜੱਸੇ ਮੈਨੂੰ ਸਿੱਟੂਗੀ ਅੱਜ।
ਅੱਜ ਬਾਪੂ ਨਹੀਂ ਬੈਠਾ ਨਾ ਮੂਹਰੇ, ਤਾਂ ਕਰਦੀ ਬੇਬੇ ਇਹ। ਬਾਪੂ ਨੂੰ ਨਾ ਅੱਜ ਮੈਂ ਦੱਸਦਾ ਤੈਨੂੰ ਚੱਕਰ ਪਤਾ ਅੱਜ ਕੀ ਪਿਆ। ਪਿਆਉਣੇ ਆ। ਓਏ, ਉਹਦਾ ਢਿੱਲਾ ਰਹਿੰਦਾ ਉਹੀ ਵਾਲਾ ਆ। ਉਹ ਦੋ ਕੁ ਦਿਨ ਢਿੱਲਾ ਜਿਹਾ ਸੀਗਾ ਉਹੀ, ਹੋਰ ਕੋਈ ਚੱਕਰ ਨਹੀਂ ਕਿ ਦੁੱਧ ਦਾ ਪਿਆਉਣੇ ਉਹਨੂੰ। ਤੇ ਅੱਜ ਬਾਪੂ ਹੈ ਨਹੀਂਗਾ ਤੇ ਗਾਂ ਵੀ ਉਰਾ ਪੁਰਾ ਜਿਹਾ ਕਰਦੀ ਆ। ਤੇ ਬਾਪੂ ਅੱਜ ਲੱਗੀ ਵੀ ਆ ਮਹਿਫਲ ਅੰਦਰ, ਠੀਕ ਆ। ਬਾਪੂ ਦੇ ਯਾਰ ਬੇਲੀ ਆਏ ਹੋਏ ਆ, ਠੀਕ ਆ। ਤੇ ਘਰ 'ਚ ਬਣਾਇਆ ਹੋਇਆ ਮੁਰਗਾ, ਤੇ ਐਤਕੀ ਦਾ ਮੁਰਗਾ ਬੇਬੇ ਨੇ ਪਹਿਲੇ ਬੋਲ ਹੀ ਬਣਾਤਾ ਹੈ। ਬੇਬੇ, ਐਤਕੀ ਦਾ ਮੁਰਗਾ ਪਹਿਲੇ ਬੋਲ ਹੀ ਬਣਾਤਾ ਬੇਬੇ। ਪਿਛਲੀ ਵਾਰੀ ਬੇਬੇ ਨੇ ਮਨਾ ਕਰਤਾ ਮੁਰਗਾ ਬਣਾਉਣ ਤੋਂ। ਬਾਪੂ ਨੇ ਫਿਰ ਖਹਿੜਾ ਨਹੀਂ, ਬਾਪੂ ਨੇ ਵਾਹਵਾ ਨੇਰੀ ਬਣਾਈ ਬੇਬੇ ਦੀ।
ਹਾਂ, ਮੈਂ ਕੱਲ ਵੀ ਕਹਿ ਕੇ ਹਟਿਆ, ਜਦੋਂ ਸੂਫੀ ਹੁੰਦਾ, ਜੇ ਦਿਨੇ ਬੇਬੇ ਬੋਲਦੀ ਆ ਤੇ ਰਾਤ ਦੇ ਬਾਪੂ ਤੇ ਪੈਗ ਲੱਗ ਜਾਂਦਾ ਲੰਡੂ ਜੇ, ਫਿਰ ਬਾਪੂ ਬੋਲਦਾ, ਫਿਰ ਬੇਬੇ ਚੁੱਪ ਕਰ ਜਾਂਦੀ ਆ। ਠੀਕ ਆ।
ਵਾਵਾ ਚੱਕ ਕਰ ਜਾਂਦੀ ਚੁੱਪ।
ਹੈਂ, ਸਿਆਣੀ ਹੋ ਗਈ, ਸਿਆਣੀ ਹੋ ਚੱਲੀ ਹੁਣ। ਆ ਵੱਡੀ ਭੈਣ ਆਈ ਆ ਮੰਮੀ ਦੀ, ਹੁਣ ਸਮਝਾ ਕੇ ਜਾਊਗੀ ਵੀ ਗੁੱਡੀ ਲੜਿਆ ਨਾ ਕਰ, ਵੀ ਰਲ ਮਿਲ ਕੇ ਰਹੀਦਾ ਹੁੰਦਾ, ਠੀਕ ਹੈ ਨਾ? ਹੁਣ ਉਹ ਆਊਗੀ, ਹੁਣ ਬਹਿ ਕੇ ਆਪਾਂ ਕਰਦੇ ਆਂ ਗੱਲ ਸਾਰਿਆਂ ਨਾਲ। ਤੇ ਇੱਧਰ ਬਣ ਗਈ ਆ ਗੱਲ, ਪੂਰਾ ਪਿੱਛੇ ਹੋ ਗਿਆ ਥਾਂ ਖਾਲੀ ਖਾਲੀ। ਅੱਗੇ ਤੋਂ ਤੁਸੀਂ ਦੇਖਦੇ ਹੋ ਇੱਥੇ ਇੱਟਾਂ ਉੱਟਾਂ ਪਈਆਂ ਹੁੰਦੀਆਂ ਸੀ ਆਪਣੇ, ਤੇ ਉਹ ਸਾਰਾ ਸਾਫ਼ ਕਰਤਾ। ਤੇ ਆ ਜਿਹੜਾ ਆਪਾਂ ਮਿਹਨਤ ਅੱਜ ਬਹੁਤ ਹੋਈ ਆ, ਕੰਮ ਕਾਫੀ ਖਿੱਚੇ ਗਏ ਅੱਜ। ਆ ਜਿਹੜਾ ਤੁਸੀਂ ਪਿੱਛੇ ਦੇਖ ਸਕਦੇ ਹੋ, ਉੱਪਰ ਆ ਜਾਲ ਬਣ ਗਿਆ ਪੂਰਾ, ਜਿਹੜਾ ਮੈਂ ਉਹ ਦਿਨੇ ਬਣਾ ਰਿਹਾ ਸੀਗਾ, ਠੀਕ ਆ। ਕੱਚੀ ਤਾਰ ਦਾ ਬਣਾਇਆ ਉੱਪਰ ਉੱਪਰ, ਜਿਹੜੀਆਂ ਇਹ ਉੱਤੇ ਹੈਗੀਆਂ ਅੰਗੂਰਾਂ ਦੀਆਂ ਵੇਲਾਂ, ਇਹ ਤੇ ਚੜ ਜਾਣਗੀਆਂ ਤੇ ਫਿਰ ਦੇਖਿਓ ਨਜ਼ਾਰਾ, ਐਨ ਹਰਾ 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 ਬਣ ਜਾਣਾ ਸਾਰਾ ਇਹਨੇ, ਠੀਕ ਆ। ਤੇ ਪਿੱਛੇ ਦੇ ਪਾਸੇ ਵੀ ਤੁਹਾਨੂੰ ਦਿਖਾ ਚੁੱਕਿਆ ਸੀ ਸਵੇਰੇ ਮੈਂ। ਤੇ ਅੱਜ ਤਾਂ ਬਹੁਤ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਝੁੱਟੀ ਲੱਗੀ ਪੂਰੀ। ਲਓ, ਇੱਥੇ ਆਪਾਂ ਅੱਗ ਉੱਗ ਲਾਤੀ, ਸਾਰਾ ਢੇਰ ਲੱਗੇ ਪਏ ਸੀਗੇ, ਤੇ ਆ ਪਿੱਛੇ ਸਾਰੀ ਆਪਾਂ ਖਿਲਾਰਤੀ ਆ ਫਿਰ ਇਹ, ਠੀਕ ਆ। ਕਿਹਨੂੰ ਪਾਉਣਾ? ਸ਼ੈਂਕੀ, ਸ਼ੈਂਕੀ ਓਏ, ਦੁੱਧ ਪੀਣਾ? ਅੱਜ ਮੀਟ ਬਣਿਆ ਨੂੰ ਮੀਟ ਦੀਆਂ ਮਹਿਕਾਂ ਆਉਂਦੀਆਂ ਨੇ।
ਆਇਆ ਸ਼ੈਕੀ ਆਇਆ ਹੁਣ ਅੱਜ ਆਪਣਾ ਦੁੱਧ ਤੇ ਆਪਾਂ ਚੱਕ ਦੇ ਫੱਟੇ ਹੋਣਗੇ।
ਹੈਂ, ਨਹੀਂ ਐ ਮੂੰਹ ਨਹੀਂ ਪਾਉਂਦਾ, ਸਿਆਣਾ ਇਹ। ਦੁੱਧ ਨੰਗਾ ਹੀ ਰੱਖਿਆ ਬੈਠੀ ਆ ਤੇ ਨਿੱਕਰ ਨੁੱਕਰ ਪਾ ਦੇ ਹੈ।
ਹੋਰ ਇਹਦੇ ਨਿੱਕੇ ਪਾਈ ਹੁੰਦੀ ਸੀ।
ਲੈ ਸ਼ੈਂਕੀ ਪਾਈ ਗਈ, ਦੁੱਧ ਪੀਣਾ? ਦੁੱਧ ਵੇ ਮਨਾ ਕੀਤਾ ਹੋਇਆ, ਡਾਕਟਰ ਕਹਿੰਦੇ ਨਹੀਂ ਪਾਈਦਾ ਹੁੰਦਾ ਕੁੱਤੇ ਨੂੰ ਦੁੱਧ, ਪਰ ਇਹ ਸਾਡਾ ਲਾਡਲਾ ਜ਼ਿਆਦੇ ਆ ਨਾ, ਇਹ ਮਿੰਨਤਾਂ ਮੁੰਨਤਾਂ ਕਰਕੇ ਫਿਰ ਸਾਤੋਂ ਝੱਲਿਆ ਨਹੀਂ ਜਾਂਦਾ।
ਇਹਨੂੰ ਪਿਆਉਣਾ ਨਹੀਂ? ਸੱਚੀ ਨਹੀਂ ਪਿਆਉਣਾ ਹੈ ਜੱਸੇ?
ਹੈ ਨਹੀਂ ਪਿਆ ਸਕਦੇ, ਜਾਂ ਜਮਾਂ ਸੱਜਰਾ ਹੋਵੇ, ਵਿਆਹ ਨਾ ਹੋਵੇ, ਜਾਂ ਉਬਾਲ ਕੇ ਪਿਆ ਸਕਦੇ ਆ ਆਪਾਂ।
ਪਿਆਉਣਾ ਨਹੀਂ ਸੱਚੀ? ਉੱਥੇ ਤਾਂ ਕੋਈ ਬੰਦੇ ਅੱਗੇ
ਅਰੇ ਐਂ ਸਾਡਾ ਲਾਡਲਾ ਬਾਹਲਾ ਜ਼ਿਆਦੇ ਆ, ਜਦੋਂ ਮੈਂ ਗਾਂ ਚੋਣ ਲੱਗ ਜਾਂਦੀ ਮੰਮੀ, ਉਦੋਂ ਇਹ ਗੇੜੇ ਹੀ ਦੇਣ ਲੱਗ ਜਾਂਦਾ, ਫਿਰ ਮੰਮੀ ਨੂੰ ਤਰਸ ਆ ਜਾਂਦਾ, ਫਿਰ ਦੁੱਧ ਪਿਆ ਦਿੰਦੀ ਇਹਨੂੰ ਥੋੜ੍ਹਾ ਜਿਹਾ।
ਤੇ ਫਿਰ ਇਹਨੂੰ ਪਿਆਉਣਾ ਕੀ ਹੈ ਫਿਰ?
ਇਹਨੂੰ ਪਾਉਣੇ ਆ, ਫੀਡ ਪਾਉਣੇ ਆ, ਇਹਨੂੰ ਰੋਟੀ ਪਾਉਣੇ ਆ, ਇਹਨੂੰ ਦਹੀਂ ਪਾਉਣੇ ਆ।
ਹੁਣ ਕੀ ਦੇਣਾ? ਬਸ ਪਾਣੀ ਕੱਲਾ?
ਹੈਂ, ਪਾਣੀ ਕਿਉਂ?
ਪਾਣੀ ਕੱਲਾ
ਫੀਡ
ਨਹੀਂ, ਹੁਣ ਫਿਰ ਦੁੱਧ ਨੂੰ ਤਾਂ ਹਰੇਕ।
ਫੀਡ ਰੋਟੀ ਆ, ਉਹ ਇਹਦਾ ਪੇਸਟ ਜਿਹਾ ਲਿਆਂਦਾ ਹੋਇਆ ਚਿਕਨ ਵਾਲਾ, ਉਹ ਉੱਤੇ ਲਾ ਕੇ ਫਿਰ ਬੜਾ ਚਾਅ ਖਾਂਦਾ, ਐਗ ਵੀ ਖਾ ਲੈਂਦਾ ਇਹ। ਪਰ ਅੱਜ ਤਾਂ ਮੀਟ ਬਣਿਆ, ਇਹ ਤਾਂ ਮੀਟਾ ਰੋਟੀ ਖਾਊਗਾ ਇਹ। ਹੈਂ ਓਏ, ਇਹਦੇ ਨਜ਼ਾਰੇ ਪੂਰੇ, ਇਹ ਪੂਰੇ ਨਜ਼ਾਰੇ ਇਹਦੇ।
ਇਹਦੀ ਸਰਦਾਰੀ ਆ ਮਰ ਜਾਣੀ।
ਇਹ ਬਸ ਛੱਡ ਹੀ ਆਉਣਾ ਕਿਤੇ, ਹੱਡਾ ਰੂੜੀ ਕੋਈ ਪਾ ਕੇ ਨਾ ਬੋਰੀ 'ਚ ਇਹਨੂੰ ਲਾ ਆਉਣਾ ਕਿਤੇ।
ਹਾਏ ਵੀ ਨਾ ਵੀ ਇਹ ਤਾਂ ਕੁੱਤੇ ਨੇ ਦੀ ਨੇਰੀ ਬਣਾ ਦੇਣੀ ਆ।
ਇਹ ਤਾਂ ਇੱਕ ਬੁਰਕੀ 'ਚ ਖਾ ਲੈਣਾ ਉਹਨਾਂ ਨੇ।
ਪਰ ਇਹ ਖਾਣਗੇ ਕਿੱਥੋਂ ਵਿਚਾਰੇ ਦੇ ਵਾਲ ਹੀ ਆ ਪੂਰੇ।
ਆਹ ਬਾਲ ਬੂਲ ਦੇ ਪੜਦੇ ਨੇ ਜੁੰਡੇ ਉਹਨਾਂ ਨੇ ਇੱਕ ਦਿਨ ਮਿੰਟ ਪੰਜਾਂ ਜੀ। ਓਏ ਉਹ ਵੇ ਖੰਭ ਚੱਕੀ ਫਿਰਦਾ।
ਜੈਸੇ ਵੀ ਭਾਰੀ ਸਲਵਾਰ ਪਾਈ ਹੁੰਦੀ ਐ ਲੱਗਦਾ ਪਿੱਛੋਂ ਹਨਾ।
ਹੂੰ।
ਗੱਡੀ ਲੱਗੀ ਅੱਜ ਪਹਿਲੇ ਦਿਨ ਇੱਧਰਲੇ ਘਰੇ। ਸੋ ਜਦੋਂ ਦੀ ਗੱਡੀ ਨਵੀਂ ਆਈ ਹੈ, ਇਹ ਵਿਹੜੇ 'ਚ ਪਹਿਲੀ ਵਾਰੀ ਆਈ ਹੈ, ਕਿਉਂਕਿ ਉਧਰ ਜਗ੍ਹਾ ਹੈ ਨਹੀਂ ਸੀ, ਤੇ ਇਸੇ ਕਰਕੇ ਆਪਾਂ ਇੱਥੇ ਲਾਤੀ ਲਿਆ ਕੇ। ਨਾ ਬਈ ਓ ਯਾਰ, ਤੂੰ ਸਾਰੀ ਦਿਨ ਭਕਾਈ ਕਰਦਾ ਰਿਹਾ ਕਰ। ਲੈ, ਇਹ ਤੈਨੂੰ ਕੀ ਲਈ ਬੈਠਾ ਤਾਂ ਮੈਥੋਂ ਨਹੀਂ ਫੜਿਆ ਜਾਂਦਾ। ਡਿੱਗ ਪਈ, ਡਿੱਗ ਪਈ, ਚੱਕ ਲਈ, ਚੱਕ ਲਈ, ਖੋਲਾ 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 ਖੋਲਾ।
ਮੈਂ ਨਾ ਇਹਨੂੰ ਕੱਢ ਪੀ ਲਓ।
ਹੈਂ?
ਪੀ ਨੂੰ ਕੱਢ।
ਬੀ ਨੂੰ ਕਾਹਤੋਂ ਕੱਢਣਾ?
ਆ ਤੇ ਉਹਦੇ ਨਾਲ ਖੇਡਣਾ।
ਤੇ ਇਹਨੂੰ ਬਾਹਰ ਸਾਈਡ ਤੇ ਬੀ ਕੱਢ ਗਿਆ ਵੀ।
ਨਹੀਂ, ਬਾਹਰ ਨਹੀਂ ਕੱਢ
ਮੱਖੀਆਂ ਕਿੰਨੀਆਂ ਬੈਠੀ ਜਾਂਦੀਆਂ ਉੱਤੇ। ਤੂੰ ਕਿਉਂ ਇੰਨਾ ਪੰਗੇ ਲੈਣੀ ਹੁੰਦੀ ਆ?
ਨਹੀਂ ਨਹੀਂ ਨਹੀਂ।
ਇੰਨੇ ਅਲਤਾਂ ਕਿਉਂ ਕਰਦੇ ਹੁੰਦੀ ਆ? ਹੈਂ? ਲਓ ਜੀ, ਬਸ ਫੜ ਲਾ ਹੁਣ, ਫੜ ਲਾ। ਨਾ ਬਹੁਤਾ ਨਹੀਂ ਲੈਣਾ। ਉਹ ਲੈ ਗਿਆ ਫਿਰ। ਆ ਦੇਖ ਲੈ ਇੱਧਰ, ਫੜ ਲਾ। ਸੰਡੇ ਹੋ ਜਾਂ ਮੰਡੇ, ਰੋਜ਼ ਖਾਓ ਅੰਡੇ। ਸ਼ੈਂਕੀ ਵਾਸਤੇ ਆਂਡੇ ਆ ਗਏ ਆ। ਆਂਡੇ ਨਾਲ ਰੋਟੀ ਚਾਹ ਕੇ ਖਾਂਦਾ। ਤੇ ਹੁਣ ਮੈਂ ਵੀ ਡਾਈਟਿੰਗ ਤੇ ਆ ਥੋੜ੍ਹਾ, ਫਿਰ ਪ੍ਰੋਟੀਨ ਵਾਸਤੇ ਆਪਾਂ ਐਗ ਯੂਜ਼ ਕਰਦੇ ਆ। ਹੁਣ ਮਿਲਾਉਣੇ ਆ ਡੈਡੀ ਦੇ ਯਾਰਾਂ ਨੂੰ। ਸੋ ਅੰਦਰ ਮਹਿਫਿਲ ਲੱਗੀ ਸੀ, ਡੈਡੀ ਦੇ ਯਾਰ ਬੇਲੀਆਂ ਨੇ ਆਉਣਾ ਸੀ। ਡੈਡੀ ਨੇ ਚਿਕਨ ਚੁਕਨ ਘਰੇ ਬਣਾਇਆ ਤੇ ਕਿੱਟੀ ਪਾਰਟੀ ਕੀਤੀ ਅੱਜ, ਨਾਲ ਪੈਗ ਸ਼ੈਗ ਚੱਲਿਆ। ਸੋ ਬਾਪੂ ਦੇ ਯਾਰ, ਠੀਕ ਆ, ਅੰਕਲ ਹੁਣੀ ਕੈਨੇਡਾ ਤੋਂ ਆਏ ਸੀਗੇ ਤੇ ਮਿਲਣ ਆਏ ਸੀ ਇੱਥੇ ਅੱਜ। ਤੇ ਇਹ ਬਾਪੂ ਦੇ ਆੜੀ ਆ ਸਾਰੇ, ਠੀਕ ਆ। ਇਹਨਾਂ ਦਾ ਬੜਾ ਪਿਆਰ ਆ, ਹਮੇਸ਼ਾ ਇਕੱਠੇ ਹੀ ਰਹਿੰਦੇ ਆ ਹਮੇਸ਼ਾ ਇਹ ਸਾਰੇ ਜਾਣੇ। ਤੇ ਉਸ ਤੋਂ ਬਾਅਦ ਫੋਟੋ ਸ਼ੂਟ ਹੋ ਰਿਹਾ ਸਾਡਾ ਸਾਰਿਆਂ ਦਾ। ਅੰਕਲ ਕਹਿੰਦੇ, ਜਸ, ਤੇਰੀਆਂ ਵੀਡੀਓ ਅਸੀਂ ਬਾਹਰ ਦੇਖਦੇ ਹੁੰਦੇ ਆ, ਚਲ ਆਪਾਂ ਫੋਟੋ ਕਰਦੇ ਆ ਸਾਰੇ ਜਾਣੇ।
ਆ ਗਿਆ, ਆ ਗਈ ਆ, ਆ ਗਈ ਫੋਟੋ।
ਸਾਰੇ ਸੋਹਣੇ ਲੱਗਣ ਲੱਗ ਜਾਂਦੇ ਆ।
ਇੱਧਰ ਦੇਖੋ,
ਫਿਰ ਕਹੋਗੀ ਮੇਰੇ
ਉਧਰ ਕਰਨਾ ਕਹੀ ਜਾਵੇ, ਫਿਰ ਕੀ ਕਹਿੰਦੀ ਕਰੀਏ?
ਦੇਖੋ ਇੱਧਰ ਆ ਵੇਖੋ ਫੋਲਾ ਫਰਾਈ, ਇੱਥੇ ਆ ਕੇ ਵੀ ਫੋਲਾ ਫਰਾਈ ਕਰਨ 'ਚ ਲੱਗੀ ਹੋਈ ਆ।
ਸਾਰਿਆਂ ਨੂੰ ਕਰਦੇ।
ਹੈਂ, ਫੋਲਾ ਫਰਾਲੀ, ਫੋਲਾ ਫਰਾਲੀ।
ਨਹੀਂ, ਮੇਰੇ ਤਾਂ ਆ ਸੀ ਪਿੱਛੇ।
ਲੈ ਬਈ ਇੱਧਰ ਦੋਨੇ ਭੈਣਾਂ ਹੋ ਗਈਆਂ ਇਕੱਠੀਆਂ।
ਇੱਕ ਭੈਣ ਕਹਿੰਦੀ ਮੈਂ ਤੈਨੂੰ ਸੂਟ ਦਵਾਉਣੀ ਆ ਤੇ ਦੂਜੀ ਕਹਿੰਦੀ ਨਹੀਂ, ਮੈਂ ਦਿੰਨੀ ਆ।
ਇੱਕ ਵੱਡੀ ਭੈਣ ਉੱਧਰ ਬੈਠੀ ਆ।
ਆਇਆ ਨਾ ਉਧਰ ਤਾਂ ਮੇਰੀ ਭੈਣ ਆਈ ਹੋਈ ਆ, ਉਧਰੋਂ ਬੇਬੇ ਦੀ ਭੈਣ ਆਈ ਹੋਈ ਆ, ਤੇ ਦੋਨੇ ਭੈਣਾਂ ਲੀੜੇ ਫਰੋਲਣ ਤੇ ਲੱਗੀਆਂ ਹੋਈਆਂ।
ਹਾਂ। ਆਹੋ, ਹੁਣ ਦੇਖੋ ਕਿਹੜਾ ਕਿਹਨੂੰ ਦਬਾਉਂਦਾ। ਇਹ ਤੁਸੀਂ ਇਹ ਦੁਕਾਨਦਾਰ ਬੈਠੇ ਆ।
ਨਹੀਂ ਤੇ ਦੁਕਾਨਦਾਰ ਸਾਡੇ ਢੇਰੀ ਢਾਈ ਬੈਠੇ ਆ।
ਇਹ ਨਹੀਂ ਕਰਨਾ ਹੋਣਾ ਵੀ ਦੇਖੇ ਹੈ ਨਾ, ਇਹ ਰਹਿ ਹੀ ਗਏ ਥੱਲੇ। ਆ ਤਾਂ ਵਾਧੂ ਸੋਹਣਾ ਲੱਗਦਾ।
ਕਿਉਂ ਦੇਖੀ ਚੱਲੋ ਕਰਾ। ਇਹ ਆਪਣੇ ਹਜੇ ਨਵੀਂ ਆਪਣੀ ਵੀਡੀਓ ਬਈ ਅਪਲੋਡ ਹੋਣੀ ਆ, ਘਬਰਾਇਓ ਨਾ, ਸਾਰਿਆਂ ਨੂੰ ਦਿਖਾਵਾਂਗੇ।
ਇਹ ਗੁਰਪ੍ਰੀਤ ਨੇ ਪਹਿਲੇ ਹੱਥ ਸਾਫ਼ ਕਰ ਜਾਣਾ।
ਲੈ ਲਾ ਪੈਸੇ ਦੇ ਦੇ ਪਰ।
ਹਾਂ, ਨਹੀਂ ਪੈਸੇ ਨਹੀਂ। ਦੁਕਾਨ ਤੇ ਨਾ ਜਾਣ।
ਹੈ
ਪੈਸੇ ਵਾਲਾ ਨਹੀਂ ਬੈਠਾ
ਕਿ ਮੈਂ ਪੈਸੇ ਦੇਣੇ ਆ, ਪੈਸੇ ਦੀ ਗੱਲ ਝੂਠੀ ਹੈ।
ਕਹਿੰਦੀ ਹੁਣ ਮੈਂ ਦੁਕਾਨ ਤੇ ਨਾ ਜਾ ਵੜੂ, ਦੁਕਾਨ ਤੇ ਮਹਿੰਗੇ ਮਿਲਦੇ ਆ।
ਆਵੇ ਤਾਂ ਬੈਠਾ ਪੈਸੇ ਵਾਲਾ।
ਆ ਵੀ ਮੇਰਾ ਵੀਰਾ ਹਿਸਾਬ ਕਰੂਗਾ ਕਿਵੇਂ ਆ ਬਈ।
ਇਹ ਬਈ ਮੁੱਲ ਹੀ ਲੱਗਣੇ ਆ ਤੇ ਇੰਨੀ ਲਿਹਾਜ਼ ਨਹੀਂ ਕਰਨੀ ਤੇਰੇ ਨਾਲ। ਹੈਂ ਦਿਖਾਈ ਦਿਖਾਈ ਦਿਖਾਈ, ਕਿਹੜਾ ਸੋਹਣਾ ਲੱਗਾ?
ਕਿੰਨਾ ਸੋਹਣਾ ਲੱਗਦਾ ਕੱਪੜਾ।
ਇਹ ਮਹਿੰਗੇ ਆਏ
ਆਹ ਸੋਹਣੇ ਆ ਸਾਰਾ।
ਮੈਂ ਆਹ ਵਾਲਾ ਨਾਭੀ।
ਸੀਗਾ ਨਾ ਜਸ ਆਹ।
ਲਓ ਵੀ ਲੈ ਲਓ ਸਕਰੀਨਸ਼ਾਟ ਜਿੰਨੇ ਕੁ ਜਣ ਹੈਗੇ ਆ, ਇਹਦਾ ਗਿਣਵੇਂ ਪੀਸ ਹੀ ਆ।
ਆਹ ਸਾਰਿਆਂ ਤੋਂ ਸੋਹਣੇ ਲੱਗੇ ਆ।
ਆ ਸੋਹਣੇ ਆ ਨਾ? ਆ ਵੀ ਇਹਦਾ ਵੀ ਸੋਹਣਾ ਵੀ ਆ ਚੀਜ਼।
ਹਾਂ।
ਕੀ ਆ ਨਹੀਂ ਸੋਹਣਾ ਲੱਗਦਾ ਮੈਨੂੰ।
ਤੈਨੂੰ ਰੰਗ ਨਹੀਂ ਸੋਹਣਾ ਲੱਗਿਆ ਹੋਣਾ।
ਹੂੰ, ਕਲਰ ਤਾਂ ਹੋਰ ਹੈਗੇ।
ਹਾਂ, ਆ ਕਾਲੇ ਸੋਹਣੇ ਲੱਗਦੇ।
ਕਿਉਂ ਦੇਖੋ ਇਧਰ ਪ੍ਰਿੰਟ ਸਿਰਾ ਦਾ ਸਿਰਾ
ਆਹ ਡਿਜ਼ਾਈਨ।
ਮੈਨੂੰ ਤਾਂ ਰੰਗ ਦਾ ਫਰਕ ਲੱਗਦਾ।
ਦੇਖੋ ਕਰਾਂ
ਨਹੀਂ, ਰੰਗ ਤੇ ਨਹੀਂ।
ਮਾਮਾ ਪ੍ਰਿੰਟ ਦਾ ਫਰਕ ਆ।
ਲਾਦਾ ਫਰਕ ਬੇਬੇ ਤੈਨੂੰ।
ਓ
ਉਹ ਵੀ ਇੱਕ ਆਹ
ਥੋੜੇ ਚਿਰ ਬਾਅਦ ਬੋਲ ਪੈਂਦੀ ਪੋਲਾ ਜਿਹਾ।
ਆਹ ਤਾਂ ਨਹੀਂ ਸੋਹਣੇ।
ਆ ਤਾਂ ਪੱਤੇ ਵਾਲੇ ਵੀ ਬਾਹਲਾ ਸੋਹਣੇ ਨਹੀਂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਹੱਲੋ ਪੈ ਗਿਆ ਵਾਹਿਗੁਰੂ।
ਆਏ। ਆ ਪੱਤੇ ਵਾਲੇ ਸਾਰੇ ਇੱਕ ਤਰ੍ਹਾਂ ਦੇ ਕਰਦੇ। ਲੋ ਵੀ ਸਕਰੀਨਸ਼ਾਟ ਲੈ ਲੈ।
ਆਹ ਤਾਂ ਨਹੀਂ। ਤੁਹਾਨੂੰ ਦੇ ਵਿਚਾਰ ਹੋਏ ਫਿਰਦੇ ਆ ਤਾਂ।
ਹੁਣ ਘਬਰਾ ਗਈ ਮਾਸੀ ਵੀ।
ਸਭ ਤੋਂ ਪਹਿਲਾਂ ਘਬਰਾਉਣਾ ਨਹੀਂ, ਅੱਜ ਮੈਨੂੰ ਘਬਰਾਉਣ ਦੇ, ਅੱਜ ਸਾਡਾ ਬਣਦਾ ਹੈਨਾ।
ਚਾਰ ਪਾਉਣੇ ਆ ਇਹ, ਪਤਾ ਨਹੀਂ ਚਾਰ ਸੂਟ।
ਪੱਤੇ ਵਾਲੇ ਹੀ ਆ।
ਦੁਕਾਨ 'ਚ ਜਾ ਕੇ ਵੈਸੇ ਹੀ ਘਬਰਾਹਟ ਹੋ ਜਾਂਦੀ ਹੈ।
ਇੱਧਰ ਦੇਖ ਸ਼ੇਰ ਆਪਣਾ ਕਿਵੇਂ ਆ, ਹਿੱਲ ਮਾੜਾ ਮੋਟਾ ਕਰ ਜਵਾਨੀ ਯਾਦ।
ਉਹ ਪੂਰਾ ਹਿੱਲੂਗਾ ਹੈ ਆ ਸਾਲੀਏ ਅੱਜ ਨਾ ਹਿੱਲੂ।
ਹਾਂ
ਇਹਦੀ ਸਾਲੀ ਦੇਖ ਕੇ ਤਾਂ ਰਿੱਛ ਵੀ ਖੜੀ ਕਹਿੰਦੇ ਹੁੰਦੇ ਆ, ਨੱਚਣ ਲੱਗ ਜਾਂਦੇ। ਕੀ ਕਹਿੰਦੇ ਹੁੰਦੇ?
ਹੈਂ
ਤੇ ਇਹ ਇਹਨਾਂ ਨੇ ਮੰਗਵਾਏ ਆ
ਇਹ ਸ਼ਰਟ,
ਗੁਰਮੀਤ ਉਹਨਾਂ ਨੇ
ਚਾਰ ਸੂਟ। ਹਾਂ,
ਇਹ ਤਾਂ ਸੂਟ
ਇਹ ਸ਼ਰਟ
ਕਿਹਨੇ ਕਿਹਨੇ
ਆ, ਉਹਦੇ ਚ ਆ ਸ਼ਰਟ।
ਇਹ ਤਾਂ ਸੂਟ ਆ ਜਸ।
ਸ਼ਰਟ ਕਿੱਥੇ ਆ?
ਪੀਸ ਗਏ ਇਹ।
ਉਹਨਾਂ ਝੋਲੇ ਚ ਬੰਨ ਦੇ।
ਆਹ ਵੇ
ਲਓ ਜੀ ਮੈਂ ਵੀ ਨਾਲ ਸ਼ਾਪਿੰਗ ਕਰ ਲਈ ਨਾਲ ਹੀ,
ਹਾਂ, ਨਹੀਂ ਆ ਕਿੰਨੀ ਸੋਹਣੀ ਲੱਗਦੀ।
ਕਢਾਈ ਕਰਾਈ ਕਟਾਮ ਕੀਤੇ ਇਹਦੇ।
ਆਹ ਸੂਟ ਦਿੱਤਾ ਮੈਂ ਕਿਰਨ ਨੂੰ।
ਕੱਟ ਵਰਕ ਵਾਲਾ।
ਆ ਵੇ,
ਇਹ ਕਿੰਨੇ ਦਾ ਪਊਗਾ?
ਕੱਢੀ ਕੱਢੀ ਮੇਰੀ ਸ਼ਰਟ ਤੇ।
ਆ ਵੇ,
ਮੈਨੂੰ ਕਾਟਨ ਦੇ ਕੱਪੜੇ ਬਹੁਤ ਵਧੀਆ ਲੱਗਦੇ। ਮੈਂ ਮਨਪ੍ਰੀਤ ਨੂੰ ਹਮੇਸ਼ਾ ਅਕਸਰ ਕਹਿੰਦਾ ਹੁੰਦਾ ਕਿ ਯਾਰ ਲੇਡੀਜ਼ ਕੋਲੇ ਆਪਸ਼ਨਾਂ ਬਾਹਲੀਆਂ ਹੁੰਦੀਆਂ ਨੇ।
ਆ ਸਲਵਾਰ ਆ ਭੈਣੇ ਐਂਡ
ਇਹ ਪੁੱਠਾ ਵਾ।
ਇਹ ਆ ਸਲਵਾਰ ਆ, ਆ ਚੁੰਨੀ।
ਆਹ ਸ਼ਰਟ ਆ ਜੀ, ਇਹਦੀ ਮੈਂ ਆਪਦੀ ਸ਼ਰਟ ਬਣਾਉਣੀ ਆ, ਜੱਜੂਗੀ
ਝੋਲਾ ਅੰਦਰ ਹੀ
ਲਓ ਵੀ ਦੋਸਤੋ, ਮੇਰੀ ਸ਼ਰਟ ਗਵਾਚ ਗਈ ਆ, ਠੀਕ ਹੈ ਨਾ? ਤੇ ਹੁਣ ਵੱਡੀ ਭੈਣ ਦਾ ਝੋਲਾ ਫਰੂਲਾ ਕਿਤੇ ਝੋਲੇ 'ਚ ਨਾ ਵਾਲੀ ਹੋਵੇ ਕਿਤੇ ਪ੍ਰਾਹੁਣੇ
ਝੋਲਾ ਵੀ ਇੱਥੇ ਦੀਂਦਾ ਨਹੀਂ ਕਿਤੇ।
ਕਿਤੇ ਪ੍ਰਾਹੁਣੇ ਵਾਸਤੇ ਤਾਂ ਨਹੀਂ ਵਾਲੀ।
ਝੋਲਾ ਤਾਂ ਮੈਂ ਅੰਦਰ ਰੱਖਿਆ ਹੀ ਨਾ, ਤੇ ਉਧਰ ਹੀ ਪਿਆ, ਉਧਰ ਮੈਂ ਗਈ ਨਹੀਂ ਹੈਗੀ।
ਬਾਈ ਇਹ ਕੁਝ ਹੋਈ ਝੋਲਾ ਦਾ ਚੈੱਕ ਕਰਕੇ ਫੇਰ ਜਾਣ ਦੇਣੀ ਇੱਥੋਂ। ਇਹ ਬਹੁਤ ਝੋਲੇ ਲਈ ਜਾਂਦੀ ਭਰ ਭਰ ਕੇ ਇੱਥੋਂ।
ਝੋਲਾ ਜੇ ਮੇਰਾ ਚੱਕਾ ਉਹ ਮਾਸੀ ਦਾ ਹੀ ਹੋਊਗਾ।
ਮੈਂ ਹੈ ਹੀ ਨਹੀਂ ਗਾ, ਮੈਂ ਲੈ ਕੇ ਨਹੀਂ।
ਨਹੀਂ ਲੱਗੇ, ਮੈਂ ਬਣਾ ਕੇ ਦਊਂ ਤੈਨੂੰ ਝੋਲਾ।
ਮੈਂ ਚੋਰੀ ਦਾ ਸੋਚ ਕੇ ਹੀ ਨਹੀਂ ਸੀ ਆਈ ਵੀ ਕਰਨਾ।
ਹਾਂ ਓਏ, ਇੰਨਾ ਰੌਲਾ ਨਾ ਕਰੋ ਪਾਉਣਾ।
ਮਾਸੀ ਮੈਨੂੰ ਲੈ ਕੇ ਆਈ ਹੈ ਨਾ, ਮੈਂ ਤੇਰਾ ਝੋਲਾ ਬਣਾ ਕੇ ਦਊਂਗੀ।
ਜੇ ਚੋਰੀ ਦਾ ਸੋਚ ਕੇ ਲਿਆਉਂਦੇ ਫਿਰ ਤਾਂ ਝੋਲਾ ਲੈ ਆਉਂਦੇ।
ਆਏ ਹਾਏ ਹਾਏ, ਤੂੰ ਇੰਨੇ ਲੱਤਾਂ ਕਦੋਂ ਕਰਦੀ ਓਏ?
ਸਹੀ ਗੱਲ ਹੈ।
ਹੈ ਆ ਵੇਖੋ, ਓਏ ਹੋਏ ਹੋਏ,
ਆਈ।
ਇੰਨਿਆਂ 'ਚ ਕਿਹੜਾ ਬੱਬੂ ਪਤਾ ਲੱਗਣਾ ਵੀ ਕਿਹੜਾ ਸੂਟ ਕਿਹੜਾ ਸੂਟ।
ਇਹ ਆ ਮੇਰੀ ਭਾਣਜੀ।
ਨਹੀਂ, ਇਹਨਾਂ ਨੂੰ ਸਭ ਗਿਣਤੀ ਹੁੰਦੀ ਆ।
ਨਾ ਨਾ, ਇੰਨੀ ਨਹੀਂ ਹੁੰਦੀ।
ਇਹ ਮਗਰੋਂ ਇਹ ਨਾ ਮੈਨੂੰ ਫੋਨ ਕਰਕੇ ਪੁੱਛਦੇ ਦੀਦੀ ਫਲਾਣੀ ਦੀ ਸਲਵਾਰ ਇੱਥੇ ਪਈ ਸੀ,
ਓਏ, ਚੱਲ ਚੱਲ।
ਲੈ ਗੱਲ ਇੱਥੇ ਮੁੱਕ ਗਈ ਆ।
ਕਮੀਜ਼ ਇੱਥੇ ਪਈ ਸ਼ਰਟ।
ਉਹ ਕਹਿੰਦੇ ਸੂਟ ਇੰਨੇ ਸੂਟਾਂ 'ਚ ਜੇ ਦੋ ਸੂਟ ਲੈ ਵੀ ਲਏ ਹੁਣ ਕਿਹੜਾ ਪਤਾ ਲੱਗਣਾ।
ਮੂੰਹ ਜ਼ਬਾਨੀ
ਯਾਦ ਹੁੰਦੇ
ਉਹ ਕਿਹੜਾ ਪਤਾ ਲੱਗਣਾ ਸੂਟ।
ਇੱਧਰ ਦੇਖ, ਐ ਨਹੀਂ ਆ, ਸਾਰਾ ਹਿਸਾਬ ਰੱਖਦੀ ਆ।
ਮੈਨੂੰ ਯਾਦ ਹੁੰਦੇ ਸਾਰੇ ਸੂਟ, ਕਿਹੜੇ ਕਿੰਨੇ ਲੈ ਕੇ ਆਈ ਸੀ, ਕਿਹੜੇ
ਅੱਛਾ,
ਵਾਹ, ਠੰਡੀ ਠੰਡੀ ਹਵਾ।
ਕਿੰਨੇ।
ਹਾਂ।
ਚੇਤਾ ਰਹਿੰਦਾ ਬਈ ਇਹਨੂੰ।
ਆ ਇੱਥੇ ਹੀ ਰੱਖ ਕੇ ਤੁਸੀਂ ਕਹਿੰਦੇ ਭੁੱਲ ਗਏ ਫਿਰ।
ਲਓ ਵੀ, ਗੁੱਡ ਮਾਰਨਿੰਗ। ਲੀੜਿਆਂ ਦੇ ਝੋਲੇ ਭਰਨ ਤੋਂ ਬਾਅਦ ਤੇ ਵੱਡੀ ਭੈਣ ਪਿੰਡ ਨੂੰ ਰਵਾਨਾ ਹੁੰਦੀ ਹੋਈ,
ਕੁਛ ਨਹੀਂ ਸਾਡੇ ਕੋਲੇ ਆ ਵਾ ਥੱਲੇ ਆਹ ਪ੍ਰੂਫ ਹੈਗਾ ਸਾਡੇ ਕੋਲੇ।
ਜਿਹੜਾ ਉਧਰ ਰੱਖੇ ਆਹ ਜਿਹੜੀ ਉਹ ਗੱਡੀ ਦੀ ਡਿੱਗੀ 'ਚ ਰੱਖਿਆ ਸਮਾਨ।
ਉਹ ਅਸੀਂ ਆਪਦਾ ਲੈ ਕੇ ਆਏ ਸੀਗੇ, ਸਾਨੂੰ ਚੱਕਦੇ ਵੇਖਿਆ ਤੂੰ?
ਮੁੱਕਰ ਗਏ ਬਈ ਇਹ ਤਾਂ ਬੇਬੇ।
ਮੁੱਕਰੇ ਨਹੀਂ, ਸਹੀ ਗੱਲ ਆ, ਸਹੀ ਗੱਲ ਆ, ਮੁੱਕਰੇ ਨਹੀਂ ਗੇ।
ਲੈ।
ਆਹ ਵੇਖ ਲਓ, ਇਹ ਵੀ ਤਲਾਸ਼ੀ ਲੈ ਸਕਦੇ ਤੇ ਹੋ ਲੈਂਦੇ ਕਰ ਲਓ।
ਬਈ ਤਲਾਸ਼ੀ ਹੋਊਗੀ ਹੁਣ ਤਾਂ। ਉਹ ਜੈਡ ਸਿਕਿਉਰਿਟੀ, ਉਹ ਜੈਡ ਸਿਕਿਉਰਿਟੀ ਚੈੱਕ ਕਰਕੇ ਤੇਰਾ ਕੰਮ ਹੈ,
ਇਹਦਾ ਲੱਗ ਜੀ ਦਾ ਕੰਮ ਕਿਹਦੇ ਪੈਰਾਂ 'ਚ ਡਿੱਗੀ ਜਾਂਦੇ ਨੇ ਨਾ।
ਇਹਦਾ ਕੰਮ ਕੀ ਤੇਰਾ ਓਏ?
ਰਿਸਪੈਕਟ ਕਰ ਲਓ।
ਬਸ ਚਿਕਨ ਚੁਕਨ ਰਾਤ ਖਾ ਲਿਆ, ਬਸ ਸੌਂ ਲਿਆ।
ਹੁਣ ਪਾਈ ਨੀ ਰੋਟੀ ਉਹਦਾ ਦੂਜਾ ਬੱਦਰੀ ਵੀ ਲਾਈ।
ਇਹ ਨਿਕਲ।